ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਵਿੰਟਰ ਦੀ ਕਲੈਕਸ਼ਨ, ਜਿਹੜੇ ਕਿ ਨਵੇਂ ਪ੍ਰਿੰਟਸ ਆਏ ਆ। ਇਹਦੇ ਵਿੱਚ ਆਪਾਂ ਵਨ ਬਾय ਵਨ ਤੁਹਾਨੂੰ ਸਾਰੇ ਪ੍ਰਿੰਟਸ ਚੈੱਕ ਕਰਾਉਂਦੇ ਆ। ਤੇ ਪਹਿਲਾਂ ਆਪਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ, ਜੇ ਤੁਸੀਂ ਆਪਾਂ ਨੂੰ ਦੇਖ ਰਹੇ ਹੋ YouTube ਤੋਂ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਣਾ ਜਿਹੜਾ Instagram page ਹੈ ਉਹ ਹੈਗਾ Kaur boutique 19, ਉੱਥੇ ਜਾ ਕੇ ਵੀ ਜ਼ਰੂਰ ਫੋਲੋ ਕਰਿਓ ਤਾਂ ਕਿ ਜਿਹੜੀਆਂ ਡੇਲੀ ਅਪਡੇਟਸ ਨੇ ਉਹ ਤੁਸੀਂ ਦੇਖ ਸਕੋ। ਤੇ ਆਪਣੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ ਪਲੀਜ਼। ਸਭ ਨੂੰ ਅੱਗੇ ਆਪਣੇ ਰਿਲੇਟਿਵਸ ਨੂੰ, ਫਰੈਂਡਸ ਨੂੰ ਸ਼ੇਅਰ ਕਰਕੇ ਆਪਣੇ ਚੈਨਲ ਨੂੰ ਜ਼ਰੂਰ, ਤੁਹਾਡਾ ਸਪੋਰਟ ਦੀ ਬਹੁਤ ਜ਼ਿਆਦਾ ਨੀਡ ਹੈ। ਸੋ ਆਪਾਂ ਜਿਹੜਾ ਕੰਟੈਕਟ ਨੰਬਰ ਹੈ ਉੱਪਰ ਮੈਂਸ਼ਨ ਕਰ ਦਾਂਗੇ, ਉਸ ਦੇ ਉੱਪਰ ਤੁਸੀਂ ਜਾ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਪਣੀ ਜਿਹੜੀ ਬੁਟੀਕ ਹੈ ਉਹ ਹੈ ਸੁਨਾਮ, ਵਿਜ਼ਿਟ ਵੀ ਕਰ ਸਕਦੇ ਹੋ, ਨਹੀਂ ਤੁਸੀਂ ਆਨਲਾਈਨ ਆਪਣੇ ਤੋਂ ਆਰਡਰ ਬੁੱਕ ਕਰਕੇ ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਸੂਟ ਤੁਸੀਂ ਸਟਿਚ ਕਰਕੇ ਵੀ ਲੈ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ, ਦੋਨੋਂ ਤਰ੍ਹਾਂ ਆਪਣੇ ਕੋਲ ਸੂਟਸ ਅਵੇਲੇਬਲ ਨੇ। ਜੇ ਤੁਸੀਂ ਵਿਦ ਦੁਪੱਟਾ ਵੀ ਰੈਡੀ ਕਰਾਉਣਾ, ਫਿਨਿਸ਼ਿੰਗ ਵਗੈਰਾ, ਟਾਈ ਡਾਈ, ਸਿੰਗਲ ਕਲਰ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ, ਉਹ ਸਾਨੂੰ ਸਾਰੀ ਤੁਸੀਂ ਡਿਟੇਲਸ ਦੇ ਕੇ ਆਪਣੇ ਲਈ ਸੂਟ ਰੈਡੀ ਕਰਵਾ ਸਕਦੇ ਹੋ। ਸੋ ਚਲੋ ਫਸਟ ਸੂਟ ਤੋਂ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਜਿਹੜਾ ਇਹ ਹੈਗਾ ਪਸ਼ਮੀਨੇ ਦਾ ਫੈਬਰਿਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਰਾਮਟੈਕਸ ਦਾ ਫੈਬਰਿਕ ਰਹੂਗਾ। ਕੋਈ ਵੀ ਤੁਹਾਨੂੰ ਬਿਨਾਂ ਬ੍ਰਾਂਡ ਤੋਂ ਫੈਬਰਿਕ ਨਹੀਂ ਦਿੱਤਾ ਜਾਊਗਾ। ਜੋ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਸੇਮ ਉਹੀ ਚੀਜ਼ ਤੁਹਾਡੇ ਘਰ ਤੱਕ ਪਹੁੰਚੂਗੀ। ਕਿੰਨਾ ਜ਼ਿਆਦਾ ਪਿਆਰਾ ਫੈਬਰਿਕ ਹੈ, ਤੁਸੀਂ ਚੈੱਕ ਕਰ ਸਕਦੇ ਹੋ ਤੇ ਕਲਰ ਕੰਬੀਨੇਸ਼ਨ ਵੀ ਕਿੰਨਾ ਸੋਹਣਾ ਹੈ। ਤੇ ਜਿਹੜੀ ਇਹਦੀ ਬਾਟਮ ਹੈ ਉਹ ਰਹੂਗੀ ਪੀਚ ਕਲਰ ਦੀ। ਰਾਮਟੈਕਸ ਦਾ ਹੀ ਸਾਰਾ ਫੈਬਰਿਕ ਆਪਾਂ ਤੁਹਾਨੂੰ ਦਵਾਂਗੇ। ਪ੍ਰੋਪਰ 2.5-2.5 ਮੀਟਰ ਦੀ ਕੱਟ ਆਊਗੀ। ਜੇ ਤੁਸੀਂ ਇਹਦੇ ਨਾਲ ਦੁਪੱਟਾ ਲਗਵਾਉਣਾ ਤਾਂ ਲਗਵਾ ਸਕਦੇ ਹੋ, ਜੇ ਨਹੀਂ ਲਗਵਾਉਣਾ ਤਾਂ ਤੁਹਾਡੀ ਚੁਆਇਸ ਹੈ, ਅਨਸਟਿਚ ਵੀ ਲੈ ਸਕਦੇ ਹੋ। ਇਹ ਤੁਹਾਡੀ ਚੁਆਇਸ ਹੈ ਵੀ ਤੁਸੀਂ ਇਹਨੂੰ ਕਿੱਦਾਂ ਲਾਈਕ ਕਰਦੇ ਹੋ ਸਟਿਚ ਕਰਾਉਣਾ, ਸਿੰਪਲ ਕਰਾਉਣਾ ਹੈ, ਬਾਟਮ ਤੇ ਵਰਕ ਕਰਾ ਕੇ ਕਰਾਉਣਾ ਹੈ, ਜਿਸ ਟਾਈਪ ਦਾ ਵੀ ਤੁਸੀਂ ਵੇਅਰ ਕਰਨਾ ਪਸੰਦ ਕਰਦੇ ਹੋ। ਜਿੱਦਾਂ ਗੁਰਦੁਆਰਾ ਸਾਹਿਬ ਲਈ ਬਣਾਉਣਾ ਤਾਂ ਆਪਾਂ ਇਹ 'ਤੇ ਥੋੜ੍ਹਾ ਬਹੁਤ ਵਰਕ ਕਰਾ ਸਕਦੇ ਹਾਂ, ਲੇਸਿਸ ਵਗੈਰਾ ਨਾਲ ਡਿਜ਼ਾਈਨਿੰਗ। ਜੇ ਤੁਸੀਂ ਸਾਡੇ ਤੋਂ ਡਿਜ਼ਾਈਨਿੰਗ ਕਰਾਓਗੇ, ਸਟਿਚਿੰਗ ਕਰਾਓਗੇ ਤਾਂ ਤੁਹਾਨੂੰ ਆਪਾਂ ਪ੍ਰੋਪਰ ਬੁਟੀਕ ਸਟਾਈਲ ਰੈਡੀ ਕਰਕੇ ਭੇਜਾਂਗੇ। ਸਕਰੀਨਸ਼ਾਟ ਪਲੀਜ਼ ਸਹੀ ਤਰੀਕੇ ਨਾਲ ਲਿਓ, ਬਲਰ ਜਿਹਾ ਹੁੰਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਤੁਸੀਂ ਕਿਹੜੇ ਸੂਟ ਬਾਰੇ ਗੱਲ ਕਰ ਰਹੇ ਹੋ। ਬਿਲਕੁਲ ਲਾਈਟ weight fabric ਹੈ, ਇਹ ਨਹੀਂ ਹੈਗਾ ਵੀ ਜੇ ਪਸ਼ਮੀਨਾ ਹੈ ਤਾਂ ਬਹੁਤ ਜ਼ਿਆਦਾ ਹੈਵੀ ਹੋਊਗਾ। ਤੁਹਾਨੂੰ ਵੇਅਰ ਕੰਫਰਟੇਬਲ ਹੋਊਗਾ, ਕੋਈ ਵੀ ਇਹਦੇ ਵਿੱਚ ਇਰੀਟੇਸ਼ਨ ਨਹੀਂ ਹੋਊਗੀ ਤੁਹਾਨੂੰ। ਸੈਕਿੰਡ ਪ੍ਰਿੰਟ ਆ ਗਿਆ, ਦੇਖੋ ਕਿੰਨਾ ਪਿਆਰਾ ਟੀਸਟਾ ਬ੍ਰਾਂਡ ਦਾ ਇਹ ਪ੍ਰਿੰਟ ਰਹੂਗਾ, ਦੇਖ ਸਕਦੇ ਹੋ ਤੁਸੀਂ ਲਕਸ਼ਮੀ ਫੈਬਰਿਕਸ, ਕਿੰਨਾ ਜ਼ਿਆਦਾ ਪਿਆਰਾ ਪ੍ਰਿੰਟ ਹੈ, ਦੇਖੋ ਬਿਲਕੁਲ ਸਿੰਪਲ ਸੋਬਰ ਜਿਹਾ।
ਬਿਲਕੁਲ ਹੀ ਜਿੱਦਾਂ ਇੱਕ ਦੁਪੱਟੇ ਦੀ weight ਹੁੰਦਾ, ਇੰਨੇ ਲਾਈਟ weight suit ਨੇ, ਬਿਲਕੁਲ ਵੀ ਹੈਵੀ ਨਹੀਂ ਹੈਗੇ। ਕੋਈ ਇਹਨਾਂ ਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ। ਜੇ ਤੁਸੀਂ ਫੋਰਨ ਵੇਅਰ ਕਰਨੇ ਨੇ, ਬਾਹਰ ਵਾਲੇ ਕਸਟਮਰ ਆਪਣੇ ਆਰਡਰ ਕਰਨਗੇ, ਉਹ 'ਚ ਆਪਾਂ ਲਾਈਨਿੰਗ ਐਡ ਔਨ ਕਰ ਦਾਂਗੇ, ਅਦਰਵਾਈਜ਼ ਇੱਥੇ ਕੋਈ ਨੀਡ ਨਹੀਂ। ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਦੇਖੋ। ਨਾਲ ਇਹਦੇ ਜਿਹੜੀ ਹੈ ਬਾਟਮ ਕੰਟਰਾਸਟ ਰਹੂਗੀ ਸਕਿਨ ਸ਼ੇਡ ਦੀ। ਇਹਨੂੰ ਸਿੰਪਲ ਬਣਵਾਓ, ਥੋੜਾ ਬਹੁਤ ਵਰਕ ਕਰਾਓ, ਨਾਲ ਇਹਦੇ ਦੁਪੱਟਾ ਵਗੈਰਾ ਫਿਨਿਸ਼ ਕਰਾਓ, ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ। ਜਲਦੀ ਤੋਂ ਜਲਦੀ ਆਪਣਾ ਆਰਡਰ ਪਲੇਸ ਕਰਿਓ। ਜੋ ਚੀਜ਼ ਤੁਹਾਨੂੰ ਦਿਖਾਈ ਜਾਊਗੀ ਸੇਮ ਤੁਹਾਨੂੰ ਉਹੀ ਮਿਲੂਗੀ, ਇੱਦਾਂ ਨਹੀਂ ਵੀ ਕੁਝ ਹੋਰ ਦਿਖਾਤਾ ਤੇ ਪਹੁੰਚੂਗਾ ਕੁਝ ਹੋਰ। ਬਿਲਕੁਲ ਲਾਈਟ weight suit ਨੇ, ਕੋਈ ਇਹਨਾਂ ਤੇ ਬੁਰ ਦੀ ਤੁਹਾਨੂੰ ਕੰਪਲੇਨ ਨਹੀਂ ਆਊਗੀ, ਕੋਈ ਸ਼ਰਿੰਕੇਜ ਨਹੀਂ, ਕੋਈ ਕਲਰ ਨਹੀਂ, ਸਭ ਪ੍ਰੋਪਰ ਬ੍ਰਾਂਡਡ ਸਟੱਫ ਹੈ ਸਾਰਾ। ਵਿਦਆਊਟ ਬ੍ਰਾਂਡ ਤੁਹਾਨੂੰ ਕੋਈ ਵੀ ਪ੍ਰਿੰਟ ਨਹੀਂ ਮਿਲੂਗਾ। ਇਹ ਵਾਲਾ ਹੈਗਾ ਰਾਮਟੈਕਸ ਦਾ, ਰੀਵਾ ਦਾ ਸੌਰੀ। ਇਹ ਹੈਗਾ ਕੋਟਰਾਈਜ਼ ਦੇ ਵਿੱਚ, ਕੋਟਰਾਈਜ਼ ਦੇ ਵਿੱਚ ਹੈਗਾ ਇਹ। ਦੇਖੋ ਬਹੁਤ ਜ਼ਿਆਦਾ ਸੋਹਣਾ ਪੈਰਟ ਜਿਹਾ ਸ਼ੇਡ ਹੈ, ਲਾਈਟ ਵੀ ਨਹੀਂ ਡਾਰਕ ਵੀ ਨਹੀਂ। ਇਹਨੂੰ ਕਿਸੇ ਵੀ ਏਜ ਦੀਆਂ ਆਪਣੀਆਂ ਸਿਸਟਰਸ ਵੇਅਰ ਕਰ ਸਕਦੀਆਂ ਨੇ। ਦੇਖੋ ਰੀਵਾ ਬ੍ਰਾਂਡ ਆਊਗਾ ਪਿਓਰ, ਦੇਖੋ ਰੀਵਾ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਇਹਦੇ ਨੈਗੇਟਿਵ ਪ੍ਰਿੰਟ ਵਾਲੀ ਹੀ ਕੋਟਰਾਈਜ਼ ਦੀ ਬਾਟਮ ਆਊਗੀ। ਇਹ ਪਹਿਲਾਂ ਜਿੱਦਾਂ ਕੋਟਰਾਈਜ਼ ਆਉਂਦੀਆਂ ਸੀ ਉਹ ਵਾਲਾ ਸਟੱਫ ਨਹੀਂ ਹੈਗਾ ਵੀ ਬਹੁਤ ਹੈਵੀ ਹੈ, ਬਿਲਕੁਲ ਲਾਈਟ weight ਕੋਟਰਾਈਜ਼ ਹੈ। ਦੇਖੋ ਇਹਦੇ ਨਾਲ ਇਦਾਂ ਹੀ ਪੈਰਟ ਕਲਰ ਦੀ, ਇਹਦੇ ਵਿੱਚ ਹਲਕੀ ਹਲਕੀ ਨੈਗੇਟਿਵ ਪ੍ਰਿੰਟਿੰਗ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜਿਹੜੇ ਇਹ ਰੈਡੀ ਹੋਣਗੇ। ਇਹਨਾਂ ਉੱਤੇ ਤੁਸੀਂ ਸੋਹਣਾ ਜਿਹਾ ਵਰਕ ਕਰਾ ਸਕਦੇ ਹੋ, ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ। ਤੁਸੀਂ ਆਪਣੇ ਤੋਂ ਜੇ ਸਟਿਚਿੰਗ ਕਰਵਾ ਕੇ ਲਓਗੇ ਤਾਂ ਆਪਾਂ ਤੁਹਾਨੂੰ ਪੂਰੇ ਬੁਟੀਕ ਸਟਾਈਲ ਸੂਟ ਰੈਡੀ ਕਰਕੇ ਭੇਜਾਂਗੇ। ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀ ਤੁਹਾਨੂੰ ਡੇਲੀ ਵੀਡੀਓ ਦੀ ਅਪਡੇਟ ਹੈ, ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਨੈਕਸਟ ਆ ਗਿਆ ਆਪਣਾ ਰਾਮਟੈਕਸ ਦਾ ਪ੍ਰਿੰਟ, ਬਹੁਤ ਹੀ ਜ਼ਿਆਦਾ ਪਿਆਰਾ ਤੇ ਸੋਹਣਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਦੇਖੋ ਤੁਸੀਂ ਫੀਲ ਕਰ ਸਕਦੇ ਹੋ ਲਾਈਕ ਕਿੰਨਾ ਜ਼ਿਆਦਾ ਸੌਫਟ ਹੈ, ਬਿਲਕੁਲ ਹੀ ਲਾਈਟ weight ਹੈ। ਦੇਖੋ ਨਾਲ ਇਹਦੇ ਪਲੇਨ ਹੀ ਬਾਟਮ ਹੋਊਗੀ, ਬਾਟਮ ਵੀ ਜਿਹੜੀ ਰਾਮਟੈਕਸ ਦੀ ਹੋਊਗੀ। ਦੇਖੋ ਬਹੁਤ ਜ਼ਿਆਦਾ ਸੋਹਣਾ ਜਿਹੜਾ ਆਪਣਾ ਇਹ ਕੰਟਰਾਸਟ ਬਣਿਆ। ਜੇ ਇਹਨੂੰ ਆਪਾਂ ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਾਵਾਂਗੇ, ਹਲਕਾ ਫੁਲਕਾ ਕੁਝ ਵੀ ਵਰਕ ਵਗੈਰਾ ਕਰਾਵਾਂਗੇ, ਤਾਂ ਇਹ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ। ਨੈਕਸਟ ਵੀਡੀਓਜ਼ ਆਪਾਂ ਤੁਹਾਨੂੰ ਇਹਦੀ ਸਟਿਚਿੰਗ, ਜਿਹੜੇ ਆਪਣੇ ਸੂਟ ਹੋ ਰਹੇ ਨੇ, ਉਹ ਵੀ ਤੁਹਾਨੂੰ ਸ਼ੋਅ ਕਰਾਂਗੇ। ਤੁਹਾਨੂੰ ਸਟਿਚਿੰਗ ਪੈਟਰਨਸ ਉਹਦੇ ਨਾਲ ਪਤਾ ਲੱਗ ਜੂਗਾ ਵੀ ਆਪਾਂ ਕਿੱਦਾਂ ਸੂਟ ਰੈਡੀ ਕਰ ਸਕਦੇ ਹਾਂ, ਕਿਉਂਕਿ ਜਿਹੜੀ ਸੂਟ ਦੀ ਗ੍ਰੇਸ ਹੈ ਉਹ ਸਾਰੀ ਸਟਿਚਿੰਗ ਤੇ ਡਿਪੈਂਡ ਕਰਦੀ ਹੈ। ਜੇ ਇਹਨੂੰ ਆਪਾਂ ਸਿੰਪਲ ਬਣਾ ਲਾਂਗੇ ਤਾਂ ਫਿਰ ਉਹ ਜਸਟ ਇੱਕ ਘਰੇ ਪਾਉਣ ਵਾਲਾ ਸੂਟ ਰਹਿ ਜਾਂਦਾ ਹੈ। ਸੋ ਟਰਾਈ ਕਰਿਓ ਤੁਸੀਂ, ਸਟਿਚਿੰਗ ਵੀ ਆਪਣੇ ਤੋਂ ਕਰਵਾ ਲਿਓ, ਬਟ ਜੇ ਤੁਹਾਨੂੰ ਕੋਈ ਵੀ ਇਸ਼ੂ ਹੈ ਤਾਂ ਕੋਈ ਪ੍ਰੋਬਲਮ ਵੀ ਨਹੀਂ, ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਜਿਹੜਾ ਵੀ ਇਹਦੇ ਵਿੱਚ ਪਸੰਦ ਹੈ, ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ ਸੈਂਡ ਕਰ ਦਿਓ ਤੇ ਆਪਣਾ ਪ੍ਰੋਪਰ ਐਡਰੈਸ ਭੇਜ ਕੇ ਤੁਸੀਂ ਆਪਣੇ ਘਰੇ ਬੈਠ ਕੇ ਸੂਟ ਨੂੰ ਮੰਗਵਾ ਸਕਦੇ ਹੋ। ਲਾਸਟ ਸੂਟ ਹੈ ਜਿਹੜਾ, ਇਹ ਵੀ ਟੀਸਟਾ ਦਾ ਰਹੂਗਾ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਦੇਖੋ, ਇਹ ਇਦਾਂ ਆਊਗਾ। ਦੇਖੋ ਕਿੰਨਾ ਜ਼ਿਆਦਾ ਪਿਆਰਾ ਤੇ ਯੂਨੀਕ ਜਿਹਾ ਪ੍ਰਿੰਟ ਹੈ। ਕੋਈ ਫਲਾਵਰ ਨਹੀਂ, ਕੁਛ ਨਹੀਂ, ਬਿਲਕੁਲ ਹੀ ਅਲੱਗ ਜਿਹੀ ਚੀਜ਼ ਹੈ। ਆ ਦੇਖੋ, ਸਾਰਾ ਬ੍ਰਾਂਡ ਦਾ ਫੈਬਰਿਕ ਆਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਲਕਸ਼ਮੀ ਫੈਬਰਿਕ ਸੇ ਟੀਸਟਾ ਦਾ ਬ੍ਰਾਂਡ ਹੈ। ਨਾਲ ਇਹਦੇ ਆਫ ਵਾਈਟ ਕਲਰ the bottom ਆਊਗੀ। ਜਦੋਂ ਇਹ ਸਾਰੇ ਸੂਟ ਸਟਿਚਿੰਗ ਹੋਣਗੇ, ਜਿਹੜੇ ਜਿਹੜੇ ਵੀ ਆਪਣੇ ਕੋਲੋਂ ਬਾਏ ਕਰਨਗੇ, ਆਪਣੇ ਤੋਂ ਸਟਿਚਿੰਗ ਕਰਾਉਣਗੇ, ਤਾਂ ਆਪਾਂ ਤੁਹਾਨੂੰ ਇਹਦੀ ਸਟਿਚਿੰਗ ਨਾਲ ਵੀ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਆਪਾਂ ਇੱਕ ਸਿੰਪਲ ਫੈਬਰਿਕ ਨੂੰ, ਸਿੰਪਲ ਪ੍ਰਿੰਟਡ ਸੂਟ ਨੂੰ ਕਿੱਦਾਂ ਬੁਟੀਕ ਸਟਾਈਲ ਡਿਜ਼ਾਈਨ ਕਰ ਸਕਦੇ ਹਾਂ। ਨੈਕਸਟ ਸੂਟ ਹੈ ਜਿਹੜਾ ਆਪਣਾ, ਇਹ ਦੇਖੋ, ਇਹ ਵੀ ਕਿੰਨਾ ਪਿਆਰਾ ਸਿੰਪਲ ਸੋਬਰ ਜਿਹਾ ਕਲਰ ਪ੍ਰਿੰਟ ਹੈ। ਇਹ ਵੀ ਆਪਣਾ ਰਾਮਟੈਕਸ ਦਾ ਹੀ ਫੈਬਰਿਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਦੇਖੋ, ਬਿਲਕੁਲ ਹੀ ਸਿੰਪਲ ਸੋਬਰ, ਜਿੱਦਾਂ ਆਪਣੇ ਥੋੜੇ ਓਲਡ ਏਜਸ ਭੈਣਾਂ ਲੈ ਸਕਦੀਆਂ ਨੇ। ਕੋਈ ਵੀ ਵੈਸੇ ਇਹਨੂੰ ਆਪਾਂ ਕਿਸੇ ਵੀ ਏਜ ਲਈ ਵੇਅਰ ਕਰ ਸਕਦੇ ਹਾਂ, ਜੇ ਇਹਨੂੰ ਥੋੜਾ ਬੁਟੀਕ ਸਟਾਈਲ ਬਣਾਵਾਂਗੇ। ਦੇਖੋ, ਨਾਲ ਇਹਦੇ ਪਲੇਨ ਬਾਟਮ ਹੈ, ਰਾਮਟੈਕਸ ਦਾ ਫੈਬਰਿਕ ਆਊਗਾ। ਦੇਖੋ, ਆਪਣੇ ਸੂਟ ਤੇ ਵੀ ਪ੍ਰੋਪਰ ਕੰਨੀ ਤੇ ਤੁਹਾਨੂੰ ਸਟੈਂਪ ਮਿਲੂਗੀ ਹਰ ਚੀਜ਼ ਦੇ ਨਾਲ। ਪ੍ਰੋਪਰ 2.5-2.5 ਮੀਟਰ ਹੀ ਸਾਰੇ ਫੈਬਰਿਕਸ ਹੋਣਗੇ, ਉਦੋਂ ਘੱਟ ਤੁਹਾਨੂੰ ਕੁਝ ਵੀ ਨਹੀਂ ਮਿਲੂਗਾ। ਸੋ ਆਪਾਂ ਨੂੰ ਪੂਰੀ ਉਮੀਦ ਹੈ ਵੀ ਅੱਜ ਦੀ ਕਲੈਕਸ਼ਨ ਤੁਹਾਨੂੰ ਸਾਰੀ ਪਸੰਦ ਆਈ ਹੋਊਗੀ। ਆਪਣੇ ਸਾਰੇ ਮਲਟੀ ਬ੍ਰਾਂਡਸ ਜਿਹੜੇ ਤੁਹਾਨੂੰ ਸ਼ੋਅ ਕੀਤੇ ਨੇ, ਆਪਣੇ ਜਿੰਨੇ ਵੀ ਫੈਬਰਿਕਸ ਨੇ, ਚਾਹੇ ਪਲੇਨ ਫੈਬਰਿਕ ਲਓਗੇ, ਚਾਹੇ ਤੁਸੀਂ ਪ੍ਰਿੰਟਡ ਲਓਗੇ, ਜੋ ਵੀ ਚੀਜ਼ ਲਓਗੇ ਤੁਹਾਨੂੰ ਸਾਰੀ ਬ੍ਰਾਂਡਡ ਹੀ ਮਿਲੂਗੀ। ਕੁਝ ਵੀ ਬਿਨਾਂ ਬ੍ਰਾਂਡ ਤੋਂ ਆਪਾਂ ਨਹੀਂ ਯੂਜ਼ ਕਰਦੇ। ਹੋਪ ਸੋ ਤੁਹਾਨੂੰ ਆਪਣੀ ਕਲੈਕਸ਼ਨ ਵਧੀਆ ਲੱਗੀ ਹੋਊਗੀ ਤੇ ਆਪਣੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਸੋ ਜਿਹੜੀਆਂ ਆਉਣ ਵਾਲੀ ਵੀਡੀਓਜ਼ ਨੇ ਤੁਹਾਨੂੰ ਉਹ ਪ੍ਰੋਪਰ ਸ਼ੋ ਹੁੰਦੀਆਂ ਰਹਿਣ। ਨੋਟੀਫਿਕੇਸ਼ਨ ਵਾਲਾ ਜਿਹੜਾ ਆਪਣਾ ਬਟਨ ਆ, ਉਹਨੂੰ ਜਰੂਰ ਪ੍ਰੈਸ ਕਰ ਦਿਓ। Thank you, ਸਤਿ ਸ਼੍ਰੀ।